ਸੋ ਸਾਥੀਓ, ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਥੇਬੰਦੀ ਵੱਲੋਂ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਪਹੁੰਚੇ, ਜਿੱਥੇ ਕਿ ਗਰੀਬ ਪਰਿਵਾਰਾਂ ਦੇ ਜਿਹੜੇ ਮਕਾਨ ਆ, ਉਹ 8 ਪਰਿਵਾਰਾਂ ਦੇ ਮਕਾਨ ਆ ਜਿਹੜੇ ਉਹ ਜਲਾਏ ਗਏ ਨੇ। ਉਸ ਤੇ ਸਾਡੇ ਮਜ਼ਦੂਰ ਮੁਕਤੀ ਮੋਰਚੇ ਦੇ ਸੂਬਾ ਆਗੂ ਰਜਿੰਦਰ ਸਿੰਘ ਇੰਜੀਨੀਅਰ, ਉਹ ਤੁਹਾਡੇ ਨਾਲ ਗੱਲਬਾਤ ਰੱਖਣਗੇ। ਹਾਂਜੀ, ਕੀ ਗੱਲ?
ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ। ਸਾਥੀਓ, ਅੱਜ ਅਸੀਂ ਦਾਨ ਸਿੰਘ ਵਾਲਾ ਪਿੰਡ ਆਏ ਹਾਂ, ਜਿੱਥੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸਾਰਿਆਂ ਨੇ ਨਿਊਜ਼ ਚੈਨਲਾਂ ਰਾਹੀਂ ਵੀ ਦੇਖਿਆ ਤੇ ਬੜਾ ਮਨ ਉਦਾਸ ਹੋਇਆ ਵੀ ਇਹ ਸਾਰਾ ਹਾਲ ਆ ਜਿਹੜਾ, ਇਹ ਸਾਰਾ ਹਾਲ ਇੱਕ ਟੈਰਰਿਸਟ ਅਟੈਕ ਦੀ ਯਾਦ ਦਿਵਾਉਂਦਾ, ਜਿਵੇਂ ਟੈਰਰਿਸਟ ਅਟੈਕ ਹੋਇਆ ਹੋਵੇ, ਜਿਵੇਂ ਅੱਤਵਾਦੀ ਬੈਠੇ ਹੋਣ ਤੇ ਮਿਲਟਰੀ ਸੱਦ ਕੇ ਉੱਥੇ ਬੰਬ, ਗੋਲੇ, ਬਰੂਦ ਇਹੋ ਜਿਹੇ ਕੁਛ ਕੀਤਾ ਹੋਵੇ ਵੀ ਉਹਨਾਂ ਨੂੰ ਮਲੀਆ ਮੇਟ ਕਰਨਾ ਹੋਵੇ। ਤਾਂ ਇਹ ਪੰਜਾਬ ਸਰਕਾਰ ਨੂੰ ਬਹੁਤ ਵੱਡੀ ਲਾਹਨਤ ਹੈ ਕਿ ਆਮ ਪਿੰਡਾਂ ਦੇ ਵਿੱਚ ਮਜ਼ਦੂਰ ਕਿਰਤੀ ਲੋਕਾਂ ਤੇ ਟੈਰਰਿਸਟ ਅਟੈਕ ਦੀ ਤਰ੍ਹਾਂ ਇੱਕ ਨਸ਼ੇ ਦਾ ਵਪਾਰ ਕਰਨ ਵਾਲੇ, ਜਿਨ੍ਹਾਂ ਦੇ ਨਾਲ ਸਰਪੰਚ ਵੀ ਰਲਿਆ ਹੋਇਆ, ਜਿਨ੍ਹਾਂ ਦੇ ਨਾਲ ਸਰਕਾਰਾਂ ਵੀ ਰਲੀਆਂ ਹੋਈਆਂ, ਤੇ ਉਹਨਾਂ ਤੇ ਕੋਈ ਕਾਰਵਾਈਆਂ ਵੀ ਹਲੇ ਤੱਕ ਨਹੀਂ ਹੋਈਆਂ, ਤੇ ਸਰਕਾਰ ਦਾ ਮੂੰਹ ਹਲੇ ਤੱਕ ਇਹ ਪਰਿਵਾਰਾਂ ਲਈ ਬੰਦ ਹੈ। ਇਹਨਾਂ ਦੇ ਕੋਈ ਮੁਆਵਜ਼ਿਆਂ ਦੀ ਗੱਲ ਨਹੀਂ ਹੋ ਰਹੀ, ਇਹਨਾਂ ਦੇ ਕੋਈ ਕਾਨੂੰਨੀ ਹੱਕਾਂ ਦੀ ਗੱਲ ਨਹੀਂ ਹੋ ਰਹੀ। ਇਹ ਹਲੇ ਵੀ ਡਰੇ ਤੇ ਸਹਿਮੇ ਪਏ ਆ, ਹਲੇ ਵੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਵੜ ਕੇ ਰਾਤਾਂ ਆਪਦੀਆਂ ਕੱਟੀਆਂ ਕਰ ਰਹੇ ਆ। ਬੱਚੇ ਇੰਨੇ ਡਰੇ ਹੋਏ ਆ ਕਿ ਉਹ ਕਿਸੇ ਦੇ ਸਾਹਮਣੇ ਆਉਣ ਤੋਂ ਡਰੇ, ਸਾਹਮਣੇ ਆਉਣ ਤੋਂ ਗੁਰੇਜ਼ ਕਰਦੇ ਆ। ਉਹ ਵਾਰ-ਵਾਰ ਕਹਿੰਦੇ ਆ, ਹਾਏ ਸਾਨੂੰ ਅੱਗ ਲੱਗ ਜੇਗੀ, ਸਾਨੂੰ ਪਾਸੇ ਰੱਖੋ। ਤਾਂ ਦੇਖੋ ਵੀ ਕਿੰਨੀ ਦਰਿੰਦਗੀ ਦੇ ਨਾਲ ਆਪਾਂ ਇਹਨਾਂ ਦੇ ਮੂੰਹੋਂ ਹੀ ਸੁਣਦੇ ਆ ਕਿ ਉਸ ਟਾਈਮ ਕੀ ਹੋਇਆ, ਕੀ ਘਟਨਾ ਵਾਪਰੀ, ਆਪਦੇ ਮੂੰਹੋਂ ਦੱਸਣਗੇ ਕਿ ਇਹ ਘਰ ਤੁਹਾਡਾ ਸੀਗਾ ਨਾ?
ਆਹ ਵੇਖ, ਭੈਣ ਖੜੀ ਹੈ ਭਾਈ।
ਹਾਂ, ਇਹ ਸਾਰਾ ਮਸਲਾ ਕੀ ਬਣਿਆ ਜੀ ਤੇ ਕੀ ਗੱਲ ਹੋਈ, ਤੁਸੀਂ ਸਾਰੇ ਸਰੋਤਿਆਂ ਨੂੰ ਦੱਸੋ।
ਵੀਰੇ, ਮਸਲਾ ਚਿੱਟੇ ਦਾ ਸੀਗਾ। ਸਾਡੇ ਇੱਕ ਘਰ ਦਾ ਹੀ ਰੌਲਾ ਸੀਗਾ। ਉਹ ਮੁੰਡੇ ਨੇ ਐ ਕਹਤਾ, ਕਹਿੰਦਾ ਤੂੰ ਚਿੱਟਾ ਵੇਚਦਾ, ਕਹਿੰਦਾ ਇੱਥੇ ਨਾ ਵੇਚਿਆ ਕਰ, ਤੇ ਕਹਿੰਦਾ ਬਾਹਰ ਵੇਚ ਲੈ ਜੇ ਵੇਚਣਾ ਤਾਂ। ਕਹਿੰਦਾ ਇੱਥੇ ਸਾਰੀ ਗਲੀ 'ਚ ਹੁਣ ਨਿੱਕੇ ਨਿੱਕੇ ਜਿਹੜੇ ਜਵਾਕ ਆ, ਉਹ ਹੁਣ ਮੇਰਾ ਮੁੰਡਾ 13 ਸਾਲਾਂ ਦਾ, ਕਹਿੰਦਾ ਵੀ 13 ਸਾਲ ਦੇ ਬੱਚੇ ਵੇਖ ਕੇ ਕਹਿੰਦਾ ਚਿੱਟਾ ਲਾਉਣ ਲੱਗ ਜਾਣਗੇ। ਅਸੀਂ ਵੀ ਨਾਲ ਉਹਦੀ ਸਪੋਰਟ ਤੇ ਖੜੇ ਤੇ ਆ ਸਪੋਰਟ ਦਾ ਸਾਨੂੰ ਆਹ ਸਿਲਸਿਲਾ ਦਿੱਤਾ ਉਹਨਾਂ ਨੇ।
ਠੀਕ ਹੈ, ਤੇ ਸਰਪੰਚ ਨੇ ਕੋਈ ਕਾਰਵਾਈ ਕਰਵਾਈ?
ਸਰਪੰਚ ਨੇ ਕੁਝ ਨਹੀਂ ਕਰਵਾਇਆ, ਸਰਪੰਚ ਉਹਨਾਂ ਨਹੀਂ ਹੈ।
ਤੇ ਸਰਕਾਰ ਦਾ ਕੋਈ ਤੁਹਾਡੇ ਵੱਲ ਕੋਈ ਨਰਮ ਰੁੱਖ ਦੇਖਣ ਨੂੰ ਮਿਲਿਆ ਤੁਹਾਨੂੰ?
ਕੁਝ ਨਹੀਂ ਮਿਲਿਆ ਹਜੇ ਤੱਕ।
ਸਰਕਾਰ ਨੇ ਕੋਈ ਗੱਲਬਾਤ ਹਜੇ ਤੱਕ ਕਿਸੇ ਐਮਐਲਏ ਨੇ,
ਕੁਝ ਵੀ ਨਹੀਂ ਸੁਣਿਆ। ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੀ ਗੱਲ ਕਰਦਾ, ਹਜੇ ਵੀ ਕਰਦਾ। ਆਖੇ ਉਹ ਤਾਂ ਮੁੰਡੇ ਹੀ ਪੜ੍ਹੇ ਲਿਖੇ ਆ ਤੇ ਆਖੇ ਇਸ ਤਰ੍ਹਾਂ ਕਰਕੇ ਇਹੋ ਜਿਹਾ ਘਿਨਾਉਣੀ ਹਰਕਤ ਕਰ ਹੀ ਨਹੀਂ ਸਕਦੇ।
ਭੈਣ ਜੀ, ਜਿਹੜੇ
ਤੇ ਉਹਨਾਂ ਨੂੰ ਊੜੇ ਤੋਂ ਗਾਂਹ ਇੱਲ ਨਹੀਂ ਆ ਰਹੀ ਗੀ ਤੇ ਇਕੱਲਾ ਨਸ਼ਾ ਪੱਤਾ ਖਾਂਦੇ ਆ ਤੇ ਵੇਚਦੇ ਆ।
ਤੇ ਤੁਸੀਂ ਫਿਰ ਜਦੋਂ ਇਹਨਾਂ ਨੇ ਅਟੈਕ ਕੀਤਾ, ਕੀ ਸਿੱਟਿਆ? ਬੰਬ ਕਿਹੜੇ ਸੀਗੇ, ਬੰਬ ਸੀਗੇ?
ਉਹ ਪੈਟਰੋਲ ਸੀਗਾ ਜੀ ਉਹਨਾਂ 'ਚ।
ਪੈਟਰੋਲ ਦੇ ਬੰਬ ਬਣਾਏ ਹੋਏ ਸੀ?
ਹਾਂਜੀ।
ਪੈਟਰੋਲ ਦੇ ਬੰਬ ਬਣਾ ਕੇ ਸਿੱਟੇ। ਫਿਰ ਤੁਸੀਂ ਆਪਦੀ ਜਾਨ ਕਿਵੇਂ ਬਚਾਈ?
ਭਰਾਵਾ ਕੋਠੇ ਤੇ ਦੀ ਗਏ ਆ, ਇੱਥੋਂ ਦੀ ਚੜ੍ਹ ਕੇ ਗਏ ਆ। ਜਵਾਕ ਅਸੀਂ ਇੱਧਰ ਬਾਬੇ ਦੇ ਘਰੇ ਵਾੜੇ ਆ, ਵਿਚਾਰਾ ਜਿਉਂਦਾ ਵਸਦਾ ਰਵੇ, ਉਹਨੇ ਸਾਡੇ ਜਵਾਕ ਨੱਪ ਘੁੱਟ ਕੇ ਰੱਖੇ ਕੋਲ ਹੀ ਜਮਾਂ, ਉਹਨਾਂ ਵੀ ਕੰਧਾਂ ਕੋਲੇ ਢਾਹ ਗਏ ਆ ਤੇ ਉਹਨੇ ਬਹੁਤ ਮੁਸ਼ਕਲ ਨਾਲ ਬਚਾਇਆ।
ਅੱਛਾ, ਜਿਨ੍ਹਾਂ ਨੇ ਤੁਹਾਨੂੰ ਉਸ ਰਾਤ ਪਨਾਹ ਦਿੱਤੀ, ਉਹਨਾਂ ਤੇ ਵੀ ਅਟੈਕ ਕੀਤਾ ਗਿਆ?
ਹਾਂ, ਉਹਨਾਂ ਤੇ ਵੀ ਅਟੈਕ ਹੋਇਆ। ਮੇਰੇ ਜਵਾਕ ਇੱਥੇ ਸੀਗੇ, ਇਹਨਾਂ ਦੀਆਂ ਵਿਚਾਰਿਆਂ ਦੀਆਂ ਕੰਧਾਂ ਕੋਲੇ ਢਾਹ ਤੇ ਜਦੋਂ ਇਹਨਾਂ ਦੇ ਰੋੜੇ ਮਾਰਨ ਲੱਗ ਗਏ, ਬਾਬਾ ਮੂਹਰੋਂ ਆਪ ਨਿਕਲ ਕੇ ਬੋਲਿਆ, ਕਹਿੰਦਾ ਸਾਡਾ ਇਹ 'ਚ ਕੀ ਕਸੂਰ ਆ, ਅਸੀਂ ਗਰੀਬ ਬੰਦੇ ਆ।
ਸੱਟਾਂ ਜਾਂ ਫਿਰ ਕਿਸੇ ਨੂੰ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਕਿੰਨਾ? ਮਾਲੀ ਨੁਕਸਾਨ ਤਾਂ ਦਿਖ ਹੀ ਰਿਹਾ ਅੱਜ।
6-7।
ਸੱਟਾਂ ਤਾਂ ਵੀਰੇ ਪੰਜ ਜਣਿਆਂ ਦੇ ਸੱਟਾਂ ਵੱਜੀਆਂ ਸਾਡੇ। ਪੰਜ ਬੰਦੇ ਆ ਜਿਹੜੇ ਸਾਡੀ ਗਲੀ 'ਚ ਸਾਡੇ ਘਰ ਦੇ ਆ, ਘਰਾਂ ਦੇ ਹੀ ਆ, ਉਹਨਾਂ ਦੇ ਸੱਟਾਂ ਵੱਜੀਆਂ, ਉਹ ਦਾਖਲ ਆ ਹਜੇ।
ਉਹ ਹਲੇ ਵੀ ਦਾਖਲ ਆ ਤੇ ਸਰਕਾਰ ਵੱਲੋਂ ਕੋਈ ਕਾਰਵਾਈ?
ਨਾ, ਕੋਈ ਕਾਰਵਾਈ ਨਹੀਂ ਹਜੇ।
ਤੇ ਬੱਚਿਆਂ ਨੂੰ
ਬੰਦੇ ਇਕੱਲੇ ਚੱਕ ਲਏ ਆ, ਬੰਦੇ ਬਸ ਮੀਡੀਆ ਮੂਹਰੇ ਬੁਲਾ ਰਹੇ ਆ, ਕੋਈ ਉਹਨਾਂ ਨੂੰ ਰਿਮਾਂਡ 'ਚ ਨਹੀਂ ਲੈਤਾ ਗਿਆ। ਕਹਿੰਦੇ ਆ ਰਿਮਾਂਡ 'ਚ ਲੈਤਾ, ਰਿਮਾਂਡ 'ਚ ਬੰਦਾ ਲੈਤਾ ਹੋਵੇ ਤਾਂ ਉਹ ਇਸ ਤਰ੍ਹਾਂ ਥੋੜੀ ਨਾ ਹੱਸ ਹੱਸ ਕੇ ਬਿਆਨ ਦੇਊਗਾ ਉੱਥੇ।
ਅੱਛਾ, ਵੀ ਉਹ ਹਲੇ ਵੀ ਮਜ਼ਾਕ ਦੇ ਵਿੱਚ ਟੀਚਰਾਂ 'ਚ ਗੱਲ ਕਰ ਰਹੇ ਆ।
ਹਾਂਜੀ।
ਤਾਂ ਸਾਥੀਓ, ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣ ਲਿਆ ਕਿ ਪਰਿਵਾਰ ਆ ਜਿਹੜਾ ਕਿੰਨਾ ਡਰਿਆ ਹੋਇਆ। ਕਿਉਂ ਡਰਨਾ ਜਾਇਜ਼ ਵੀ ਹੈ। ਇੱਕ ਤਾਂ ਇਹਨਾਂ ਦੇ ਘਰ ਦੇ ਵਿੱਚ ਟੈਰਰਿਸਟ ਅਟੈਕ ਵਾਂਗੂ, ਠੀਕ ਹੈ, ਗਤੀਵਿਧੀ ਕੀਤੀ ਸ਼ਰਾਰਤੀ ਅਨਸਰਾਂ ਨੇ, ਜਿਹੜੇ ਇੱਥੇ ਨਸ਼ੇ ਦੇ ਵਪਾਰੀ ਸੀ ਉਹਨਾਂ ਨੇ, ਤੇ ਉੱਪਰੋਂ ਪੰਜਾਬ ਸਰਕਾਰ ਦਾ ਰਵੱਈਆ ਵੀ ਕੋਈ ਇੱਥੇ ਕੋਈ ਖਾਸ ਨਹੀਂ ਦੇਖਣ ਨੂੰ ਮਿਲਿਆ। ਪੰਜਾਬ ਸਰਕਾਰ ਨੇ ਤਾਂ ਇੱਥੇ ਇਹਨਾਂ ਦੀ ਪੁੱਛ ਪੜਤਾਲ ਵੀ ਨਹੀਂ ਲੈਤੀ। ਬੱਚੇ ਵੀ ਡਰੇ ਹੋਏ ਆ ਤੇ ਨਾਲੇ ਹੋਰ ਵੀ ਅੱਗੇ ਜਾ ਕੇ ਕਾਰਵਾਈਆਂ ਜਿਹੜੀਆਂ ਹੋਣੀਆਂ, ਉਹਨਾਂ ਨੂੰ ਠੱਲ ਪਾਉਣ ਦੇ ਲਈ ਸਰਪੰਚ ਜ਼ਿਆਦਾ ਜਿਹੜਾ ਹੈਗਾ ਗਾ ਜ਼ੋਰ ਪਾ ਰਿਹਾ ਇਹਨਾਂ ਨੂੰ।
ਇਹੀ ਵੀਰੇ, ਇਹੀ ਜ਼ਿੰਮੇਵਾਰ ਆ ਸਰਪੰਚ ਤੇ ਐਮਐਲਏ ਜ਼ਿੰਮੇਵਾਰ ਆ। ਮੈਨੂੰ ਵੀ ਗਲਤ ਠਹਿਰਾ ਰਿਹਾ, ਮੇਰੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਦੇ ਰਿਹਾ ਕਿ ਇਹ ਕੁੜੀ ਦਾ ਤਾਂ ਰਿਲੇਸ਼ਨ ਸੀ, ਇਸ ਤਰ੍ਹਾਂ ਇਹ ਤਾਂ ਗਲਤ ਸੀ।
ਪਰਸਨਲ ਜ਼ਿੰਦਗੀ ਦੇ ਵਿੱਚ ਹੁਣ ਜਿਹੜਾ ਇਹ ਘਟਨਾ ਵਾਪਰੀ ਆ, ਸਰਪੰਚ ਵੱਲੋਂ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦੋਸ਼ ਲਾ ਕੇ ਇਹ ਘਟਨਾ ਨੂੰ ਆ ਜਿਹੜਾ ਲੁਕੋਇਆ ਵੀ ਜਾ ਰਿਹਾ ਕਿਤੇ ਨਾ ਕਿਤੇ। ਤਾਂ ਪੰਜਾਬ ਸਰਕਾਰ ਨੂੰ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਬੇਨਤੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਕਾਰਵਾਈ ਕਰੋ।
ਸਰਪੰਚ ਤੇ ਕਾਰਵਾਈ ਹੋਈ ਨਹੀਂ।
ਇਹ ਵੀ ਇਹਨਾਂ ਨੂੰ ਇਹ ਕਹਿ ਰਹੀ ਹੈ ਵੀ ਜਿਹੜੀ ਪ੍ਰਸ਼ਾਸਨ ਆ ਇੱਥੋਂ ਦੀ ਐਚਐਸਓ ਹੈ ਵੀ ਇਹ ਤਾਂ ਇਹਨਾਂ ਤਾਂ ਕ੍ਰਾਸ ਕੇਸ ਹੋਇਆ, ਉਹਨਾਂ ਨੇ ਪੁਲਿਸ ਨੂੰ ਸੱਦ ਕੇ ਤਾਂ ਉਹ ਜਿਹੜੇ ਗੁੰਡੇ ਨੇ ਕੰਮ ਕਰਿਆ ਉਹਦਾ ਘਰ ਘੁਰ ਭੰਨਿਆ, ਮੂੰਹ ਬੰਨ੍ਹ ਕੇ ਪੁਲਿਸ ਨੇ ਬੰਨਿਆ।
ਜੀ, ਜੀ ਠੀਕ ਹੈ ਜੀ।
ਤੇ ਇਹਨਾਂ ਤੇ ਕ੍ਰਾਸ ਕੇਸ ਬਣਾਉਣੀ ਹੈ, ਕੁਛ ਤਾਂ ਕਰ ਰਹੀ ਹੈ ਸਰਕਾਰ, ਜਿਹੜੇ ਇੱਥੋਂ ਦੀ ਮੌਜੂਦਾ ਪ੍ਰਸ਼ਾਸਨ ਹੈ, ਡੀਐਸਪੀ ਹੈ ਜਾਂ ਪੁਲਿਸ ਹੈ, ਇਹਨਾਂ ਦੇ ਕਰ ਰਹੀ ਹੈ ਕ੍ਰਾਸ।
ਉਲਟਾ ਇਹਨਾਂ ਦੀ ਕਰ ਰਹੀ ਹੈ। ਨਾਲੇ ਘਰ ਜਲਾ ਤੇ ਨਾਲੇ ਉਲਟਾ ਇਹਨਾਂ ਤੇ ਕਰ ਰਹੀ ਹੈ। ਠੀਕ ਹੈ।
ਤਾਂ ਬਹੁਤ ਨਿੰਦਣਯੋਗ ਹੈ, ਜਿਵੇਂ ਸਾਡੇ ਆਗੂ ਖਾਲਸਾ ਜੀ ਨੇ ਦੱਸਿਆ ਕਿ ਇੱਥੇ ਪੁਲਿਸ ਹੀ ਮੁਕੱਦਮਾ ਉਲਟਾ ਇਹ ਪਰਿਵਾਰਾਂ ਤੇ ਪਾਉਣ ਦੇ ਲਈ ਜਿਹੜੇ ਦੋਸ਼ੀ ਆ ਉਹਨਾਂ ਦੇ ਘਰ ਦੇ ਵਿੱਚ ਨੁਕਸਾਨ ਵੀ ਖੁਦ ਕਰ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਕਹਿ ਦੇਣਾ ਚਾਹੁੰਦੇ ਆ, ਇਹ ਜਿਹੜੀ ਤੁਹਾਨੂੰ ਵਰਦੀ ਮਿਲੀ ਹੈ, ਇਹ ਸੰਵਿਧਾਨ ਦੇ ਕਰਕੇ ਮਿਲੀ ਹੈ ਤੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਸਾਰਿਆਂ ਨੂੰ ਏਕ ਸਮਝ ਕੇ ਤੇ ਨਿਆਂ ਕਰਨਾ। ਜੇ ਤੁਸੀਂ ਨਿਆਂ ਨਹੀਂ ਕਰੋਗੇ ਤਾਂ ਸੰਵਿਧਾਨ ਦਾ ਡੰਡਾ ਤੁਹਾਡੇ ਵਰਦੀ ਵਾਲਿਆਂ ਤੇ ਵੀ ਚੱਲੇਗਾ। ਜਿਹੜਾ ਗੁਨੇਗਾਰ ਹੋਇਆ ਉਸ ਨੂੰ ਸਜ਼ਾ ਮਿਲ ਕੇ ਹੀ ਰਹੇਗੀ। ਤੇ ਪੂਰਾ ਪੰਜਾਬ ਇਸ ਪਰਿਵਾਰਾਂ ਦੀ ਹਮਾਇਤ ਦੇ ਵਿੱਚ ਆ ਖੜਿਆ। 10 ਜਥੇਬੰਦੀਆਂ ਅੱਜ ਵੀ ਬੋਲ ਕੇ ਗਈਆਂ ਤੇ ਨਾਲੇ ਇਹ ਪਰਿਵਾਰਾਂ ਦੇ ਜਿੰਨੇ ਵੀ ਜਾਨੀ ਮਾਲੀ ਨੁਕਸਾਨ ਹੋਏ ਆ, ਪੰਜਾਬ ਤਾਂ ਪਹਿਲਾਂ ਹੀ ਗੁਰੂ ਪੀਰਾਂ ਦੀ ਧਰਤੀ ਹੈ ਤੇ ਇਹ ਪਰਿਵਾਰਾਂ ਦਾ ਵੀ ਸਾਥ ਦਿਓ। ਸਰਕਾਰਾਂ ਨੂੰ ਵੀ ਆਪਾਂ ਨੱਕ ਦੇ ਵਿੱਚ ਦਮ ਉਹਨਾਂ ਦੇ ਕਰਕੇ ਜਿਹੜਾ ਇਹਨਾਂ ਦਾ ਮੁਆਵਜ਼ਾ ਬਣਦਾ, ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ, ਉਸ ਤੇ ਵੀ ਅਸੀਂ ਸਾਰੀਆਂ ਜਥੇਬੰਦੀਆਂ ਰਲ ਕੇ ਇਹਨਾਂ ਦਾ ਸਹਿਯੋਗ ਕਰਾਂਗੇ। ਧੰਨਵਾਦ ਸਾਥੀਓ, ਮਿਹਰਬਾਨੀ।